ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰੰਭਤਾ ਵਿੱਚ ਸਤਿਗੁਰੂ ਜੀ ਨੇ
ਆਰੰਭਤਾ ਵਿੱਚ ਸਤਿਗੁਰੂ
ਮਾਲਕ ਪਰਮੇਸ਼ਰ ਦੇ ਅਨੇਕਾਂ ਗੁਣਾਂ ਦਾ ਵਿਖਿਆਨ ਸਾਡੇ ਸਨਮੁਖ ਕੀਤਾ।
ਮਾਲਕ ਪਰਮੇਸ਼ਰ ਦੇ ਅਨੇਕਾਂ ਗੁਣਾਂ ਦਾ ਵਿਖਿਆਨ ਸਾਡੇ ਸਨਮੁਖ ਕੀਤਾ।
ਪਾਤਸ਼ਾਹ ਜੀ ਆਖਦੇ ਨੇ, ਇੱਕ ਓੰਕਾਰ,
ਪਾਤਸ਼ਾਹ ਜੀ ਆਖਦੇ ਨੇ, ਇੱਕ ਓੰਕਾਰ,
ਪਰਮੇਸ਼ਰ ਇੱਕ ਹੈ, ਉਹ ਬ੍ਰਹਮ ਸਰੂਪ ਹੈ, ਉਹ ਸਾਰਿਆਂ ਦੇ ਵਿੱਚ ਵਿਆਪਕ ਹੈ।
ਪਰਮੇਸ਼ਰ ਇੱਕ ਹੈ, ਉਹ ਬ੍ਰਹਮ ਸਰੂਪ ਹੈ, ਉਹ ਸਾਰਿਆਂ ਦੇ ਵਿੱਚ ਵਿਆਪਕ ਹੈ।
ਸਤਨਾਮ ਉਹਦਾ ਨਾਮ ਸਦੀਵ ਕਾਲ ਹੈ, ਉਹਦੀ ਹੋਂਦ ਸਦਾ ਹੈ।
ਸਤਿਨਾਮ ਉਹਦਾ ਨਾਮ ਸਦੀਵ ਕਾਲ ਹੈ, ਉਹਦੀ ਹੋਂਦ ਸਦਾ।
ਕਰਤਾ ਪੁਰਖ ਉਹ ਸਭ ਨੂੰ ਪੈਦਾ ਕਰਨ ਵਾਲਾ, ਸਾਜਣ ਵਾਲਾ,
ਕਰਤਾ ਪੁਰਖ ਉਹ ਸਭ ਨੂੰ ਪੈਦਾ ਕਰਨ ਵਾਲਾ, ਸਾਜਣ ਵਾਲਾ,
ਔਰ ਸਾਜ ਕੇ ਕਰ ਆਸਣ ਡਿਠੋ ਚਾਉ, ਆਪ ਵਿੱਚ ਪੂਰਨ ਤੌਰ ਤੇ ਬੈਠਾ ਹੈ।
ਔਰ ਸਾਜ ਕੇ ਕਰ ਆਸਣ ਡਿਠੋ ਚਾਉ, ਆਪ ਵਿੱਚ ਪੂਰਨ ਤੌਰ ਤੇ ਬੈਠਾ।
ਨਿਰਭਉ ਉਹ ਭੈ ਤੋਂ ਰਹਿਤ ਹੈ, ਨਿਰਵੈਰ ਉਹਦੀ ਕਿਸੇ ਨਾਲ ਵੈਰ ਭਾਵਨਾ ਨਹੀਂ।
ਨਿਰਭਉ ਉਹ ਭੈ ਤੋਂ ਰਹਿਤ ਹੈ, ਨਿਰਵੈਰ, ਉਹਦੀ ਕਿਸੇ ਨਾਲ ਵੈਰ ਭਾਵਨਾ।
ਅਕਾਲ ਮੂਰਤ ਉਹਦੀ ਹਸਤੀ, ਉਹਦੀ ਮੂਰਤੀ ਸਮੇਂ ਦੇ ਪ੍ਰਭਾਵ ਤੋਂ ਮੁਕਤ ਹੈ।
ਅਕਾਲ ਮੂਰਤ ਉਹਦੀ ਹਸਤੀ, ਉਹਦੀ ਮੂਰਤੀ ਸਮੇਂ ਦੇ ਪ੍ਰਭਾਵ ਤੋਂ ਮੁਕਤ।
ਅਜੂਨੀ ਉਹ ਜੂਨੀਆਂ ਵਿੱਚ ਨਹੀਂ ਆਉਂਦਾ।
ਅਜੂਨੀ ਉਹ ਦੁਨੀਆ ਵਿੱਚ ਨਹੀਂ ਆਉਂਦਾ।
ਸੈਭੰ ਉਹ ਸਵੈਮ ਹੈ, ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੋਇਆ।
ਸੈਭੰ ਉਹ ਸਵੈਮ ਹੈ, ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੋਇਆ।
ਪਾਤਸ਼ਾਹ ਜੀ ਕਹਿੰਦੇ, ਇਹੋ ਜਿਹੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਜੁੜਨ ਦਾ ਸਾਧਨ,
ਪਾਤਸ਼ਾਹ ਜੀ ਕਹਿੰਦੇ, ਇਹੋ ਜਿਹੇ ਮਾਲਕ ਪਰਮੇਸ਼ਰ ਦੇ ਚਰਨਾਂ ਨਾਲ ਜੁੜਨ ਦਾ ਸਾਧਨ,
ਇਹੋ ਜਿਹੇ ਮਾਲਕ ਪਰਮੇਸ਼ਰ ਤੱਕ ਪਹੁੰਚਣ ਦਾ ਤਰੀਕਾ
ਇਹੋ ਜਿਹੇ ਮਾਲਕ ਪਰਮੇਸ਼ਰ ਤੱਕ ਪਹੁੰਚਣ ਦਾ ਤਰੀਕਾ
ਇੱਕੋ ਹੀ ਹੈ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਦੁਆਰਾ।
ਇੱਕੋ ਹੀ ਹੈ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਦੁਆਰਾ।
ਇਸੇ ਕਰਕੇ ਆਪਾਂ ਬਾਣੀ ਵਿੱਚ ਵਾਰ-ਵਾਰ ਇਹ ਸ਼ਬਦ ਪੜ੍ਹਾਂਗੇ
ਇਸੇ ਕਰਕੇ ਆਪਾਂ ਬਾਣੀ ਵਿੱਚ ਵਾਰ-ਵਾਰ ਇਹ ਸ਼ਬਦ ਪੜ੍ਹਾਂਗੇ
ਕਿ ਗੁਰ ਕਿਰਪਾ ਜਿਹ ਨਰ ਕੋ ਕੀਨੀ,
ਕਿ ਗੁਰ ਕਿਰਪਾ ਜਿਹ ਨਰ ਕੋ ਕੀਨੀ,
ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ।
ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ।
ਕਹਿੰਦੇ ਉਸ ਮਾਲਕ ਪਰਮੇਸ਼ਰ ਦੇ ਚਰਨਾਂ ਦੇ ਨਾਲ ਉਹੀ ਪਿਆਰੇ ਇੱਕਮਿਕ ਹੁੰਦੇ ਨੇ
ਕਹਿੰਦੇ ਉਸ ਮਾਲਕ ਪਰਮੇਸ਼ਰ ਦੇ ਚਰਨਾਂ ਦੇ ਨਾਲ ਉਹੀ ਪਿਆਰੇ ਇੱਕ ਮਿੱਕ ਹੁੰਦੇ,
ਜਿਨ੍ਹਾਂ ਮਨੁੱਖਾਂ ਦੇ ਉੱਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਗੁਰ ਕਿਰਪਾ ਹੈ, ਗੁਰ ਪ੍ਰਸਾਦ।
ਜਿਨ੍ਹਾਂ ਮਨੁੱਖਾਂ ਦੇ ਉੱਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰ ਕਿਰਪਾ, ਗੁਰ ਪ੍ਰਸਾਦ।
ਸਤਿਗੁਰੂ ਜੀ ਨੇ ਇਹ ਪਾਵਨ ਬਚਨ ਕਹੇ।
ਸਤਿਗੁਰੂ ਜੀ ਨੇ ਇਹ ਪਾਵਨ ਬਚਨ ਕਹੇ।
ਭਗਤ ਰਵਿਦਾਸ ਮਹਾਰਾਜ ਜੀ
ਭਗਤ ਰਵਿਦਾਸ ਮਹਾਰਾਜ ਜੀ
ਆਪਣੇ ਇੱਕ ਮੁਬਾਰਕ ਸ਼ਬਦ ਦੇ ਵਿੱਚ ਰੱਬ ਦੇ ਚਰਨਾਂ ਨਾਲ ਜੁੜਨ ਦਾ ਤਰੀਕਾ ਦੱਸਦੇ ਨੇ।
ਆਪਣੇ ਇੱਕ ਮੁਬਾਰਕ ਸ਼ਬਦ ਦੇ ਵਿੱਚ ਰੱਬ ਦੇ ਚਰਨਾਂ ਨਾਲ ਜੁੜਨ ਦਾ ਤਰੀਕਾ ਦੱਸਦੇ।
ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ, ਦੂਧ ਤਾਂ ਬਛਰੈ ਥਨੋਂ ਵਿਟਾਰਿਓ, ਫੂਲ ਭਬਰ ਜਲ ਮੀਨ ਵਿਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ।
ਭਗਤ ਰਵਿਦਾਸ ਮਹਾਰਾਜ ਜੀ ਕਹਿੰਦੇ, ਦੂਧ ਤਾਂ ਬਛਰੈ ਥਨੋਂ ਵਿਟਾਰੇ, ਫੂਲ ਭਵਰ ਜਲ ਮੀਨ ਬਿਗਾਰੇ, ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ।
ਉਹ ਕਹਿੰਦੇ ਜੇ ਦੁੱਧ ਦੇ ਨਾਲ ਰੱਬ ਦੀ ਪੂਜਾ ਕਰਨ ਦੀ ਗੱਲ ਕਰਾਂ
ਉਹ ਕਹਿੰਦੇ ਜੇ ਦੁੱਧ ਦੇ ਨਾਲ ਰੱਬ ਦੀ ਪੂਜਾ ਕਰਨ ਦੀ ਗੱਲ ਕਰਾਂ,
ਦੁੱਧ ਤਾਂ ਪਹਿਲਾਂ ਬੱਛੇ ਨੇ ਜੂਠਾ ਕੀਤਾ,
ਦੁੱਧ ਤਾਂ ਪਹਿਲਾਂ ਬੱਚੇ ਨੇ ਜੂਠਾ ਕੀਤਾ,
ਦੂਧ ਤਾਂ ਬਛਰੈ ਥਨੋਂ ਬਿਟਾਰਿਓ।
ਦੂਧ ਤਾਂ ਬਛਰੈ ਥਣੋਂ ਬਿਟਾਰਿਓ।
ਜੇ ਫੁੱਲਾਂ ਨਾਲ ਰੱਬ ਦੀ ਪ੍ਰਾਪਤੀ ਦੀ ਗੱਲ ਕਰਾਂ ਤੇ ਫੁੱਲਾਂ ਨੂੰ ਤੇ ਪਹਿਲਾਂ ਭੌਰਿਆਂ ਨੇ ਜੂਠਾ ਕੀਤਾ, ਫੂਲ ਭਵਰ।
ਜੇ ਫੁੱਲਾਂ ਨਾਲ ਰੱਬ ਦੀ ਪ੍ਰਾਪਤੀ ਦੀ ਗੱਲ ਕਰਾਂ ਤੇ ਫੁੱਲਾਂ ਨੂੰ ਤੇ ਪਹਿਲਾਂ ਭੌਰਿਆਂ ਨੇ ਜੂਠਾ ਕੀਤਾ, ਫੂਲ ਭਵਰ।
ਜੇ ਪਾਣੀ ਦੇ ਨਾਲ ਰੱਬ ਦੇ ਨਾਲ ਪ੍ਰੀਤ ਬਣਾਉਣ ਦੀ ਗੱਲ ਕਰਾਂ, ਜਲ ਮੀਨ ਵਿਗਾਰਿਓ, ਮੱਛੀਆਂ ਨੇ ਪਾਣੀ ਗੰਧਲਾ ਕੀਤਾ ਪਿਆ।
ਜੇ ਪਾਣੀ ਦੇ ਨਾਲ ਰੱਬ ਦੇ ਨਾਲ ਪ੍ਰੀਤ ਬਣਾਉਣ ਦੀ ਗੱਲ ਕਰਾਂ, ਜਲ ਮੀਨ ਵਿਗਾਰਿਓ, ਮੱਛੀਆਂ ਨੇ ਪਾਣੀ ਗੰਧਲਾ ਕੀਤਾ ਪਿਆ।
ਫਿਰ ਹੇ ਮੇਰੀ ਮਾਂ, ਇਹ ਗੱਲ ਦੱਸ,
ਫਿਰ ਹੇ ਮੇਰੀ ਮਾਂ, ਇਹ ਗੱਲ ਦੱਸ
ਮੈਂ ਆਪਣੇ ਗੋਬਿੰਦ ਦੀ ਪੂਜਾ ਕਿਵੇਂ ਕਰਾਂ? ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋਂ, ਅਵਰ ਨਾ ਫੂਲ, ਕੋਈ ਇਹੋ ਜਿਹਾ ਫੁੱਲ ਹੈ ਹੀ ਨਹੀਂ, ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਜਿਹਦੇ ਨਾਲ ਮੈਂ ਆਪਣੇ ਮਾਲਕ ਪਰਮੇਸ਼ਰ ਦੀ ਪੂਜਾ ਕਰਾਂ। ਤੇ ਜੇ ਇਹੋ ਜਿਹੀ ਕੋਈ ਚੀਜ਼ ਹੈ ਹੀ ਨਹੀਂ, ਅਨੂਪ ਨਾ ਪਾਵੋਂ, ਫਿਰ ਉਪਮਾ ਤੋਂ ਰਹਿਤ ਮਾਲਕ ਨੂੰ ਕਿਵੇਂ ਪਾਵਾਂ? ਬੜਾ ਧਿਆਨ ਦੇਣ ਸ਼ਬਦ ਹੈ। ਫਿਰ ਅੱਗੇ ਚੱਲ ਕੇ ਕਹਿੰਦੇ ਨੇ, ਧੂਪ ਦੀਪ ਨਹੀਂ ਵੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਰੱਬ ਜੀ, ਜੇ ਧੂਫ ਧਖਾਉਣ ਦੀ ਗੱਲ ਆਵੇ ਤੇ ਬੰਦਾ ਪਹਿਲਾਂ ਸੁੰਘਦਾ ਹੈ ਉਹਨੂੰ ਵੀ ਇਹਦੀ ਖੁਸ਼ਬੂ ਕਿੱਦਾਂ ਦੀ, ਬਾਅਦ ਵਿੱਚ ਖਰੀਦ ਕੇ ਲੈ ਕੇ ਜਾਂਦਾ ਹੈ। ਕਹਿੰਦੇ ਪਹਿਲਾਂ ਬੰਦੇ ਨੇ ਸੁੰਘ ਲਈ, ਜੂਠਾ ਕਰ ਦਿੱਤਾ ਹੈ। ਧੂਪ ਦੀਪ ਨਹੀਂ ਵੇਦੈ ਬਾਸਾ, ਕਈ ਪ੍ਰਕਾਰ ਦੇ ਭੋਜਨ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ, ਕਹਿੰਦੇ ਉਹਦੀ ਸੁਗੰਧੀ ਪਹਿਲਾਂ ਮਨੁੱਖ ਨੂੰ ਆਉਂਦੀ ਹੈ, ਬਾਅਦ ਵਿੱਚ ਆਪਣੇ ਇਸ਼ਟ ਕੋਲ ਪਹੁੰਚਦੀ ਹੈ, ਉਹ ਵੀ ਅਰਪਣ ਯੋਗ ਨਾ ਰਿਹਾ। ਕੈਸੇ ਪੂਜ ਕਰੈ ਤੇਰੀ ਦਾਸਾ, ਮੈਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਕਹਿੰਦੇ ਹੇ ਭਾਈ, ਜਿਵੇਂ ਚੰਦਨ ਬੜਾ ਪਵਿੱਤਰ ਹੈ, ਪਰ ਚੰਦਨ ਨੂੰ ਤੇ ਸੱਪ ਨੇ ਲਪੇਟੇ ਪਾਏ ਨੇ, ਸੱਪ ਜੂਠਾ ਕਰਦਾ ਚੰਦਨ ਨੂੰ, ਉਹ ਵੀ ਪੂਜਣ ਯੋਗ ਨਹੀਂ ਰਿਹਾ। ਮੈਲਾਗਰ ਬੇਰੇ ਹੈ ਭੁਯੰਗਾ, ਭੁਯੰਗਾ ਦਾ ਮਤਲਬ ਹੈ ਸੱਪ, ਸੱਪ ਚੰਦਨ ਨੂੰ ਜੂਠਾ ਕਰਦੇ ਨੇ, ਇਹਦੇ ਨਾਲ ਵੀ ਪੂਜਾ ਨਹੀਂ ਹੋ ਸਕਦੀ। ਬਿਖ ਅੰਮ੍ਰਿਤ ਬਸੈ ਇੱਕ ਸੰਗਾ, ਹੁਣ ਕਿਵੇਂ ਪੂਜਾ ਕੀਤੀ ਜਾਵੇ ਰੱਬ ਜੀ? ਤੋਂ ਅੱਗੇ ਜਾ ਕੇ ਇੱਕ ਸ਼ਬਦ ਬੜਾ ਪਿਆਰਾ ਕਹਿੰਦੇ, ਕਹਿੰਦੇ ਮਾਂ ਇੱਕੋ ਤਰੀਕਾ ਰੱਬ ਨੂੰ ਪਾਉਣ ਦਾ, ਨਾ ਫੁੱਲਾਂ ਨਾਲ, ਨਾ ਦੁੱਧ ਨਾਲ, ਨਾ ਭੋਜਨਾਂ ਨਾਲ, ਨਾ ਕੀਮਤੀ ਪਦਾਰਥਾਂ ਨਾਲ, ਇੱਦਾਂ ਨਹੀਂ ਰੱਬ ਦੀ ਪ੍ਰਾਪਤੀ। ਅੱਗੇ ਜਾ ਕੇ ਇੱਕ ਗੱਲ ਕਹਿੰਦੇ, ਤਨ ਮਨ ਅਰਪੋਂ ਪੂਜ ਚੜਾਵੋਂ। ਇਹ ਤਨ ਅਤੇ ਮਨ ਆਪਣੇ ਮਾਲਕ ਦੇ ਚਰਨਾਂ ਵਿੱਚ ਪੂਜਾ ਦੀ ਸਮੱਗਰੀ ਦੇ ਤੌਰ ਤੇ ਅਰਪਣ ਕਰਨਾ ਚਾਹੀਦਾ ਹੈ। ਤਨ ਮਨ ਅਰਪੋਂ ਪੂਜ ਚੜਾਵੋਂ। ਫਿਰ ਅਗਲੀ ਪੰਕਤੀ ਕਹਿੰਦੇ, ਗੁਰ ਪ੍ਰਸਾਦ ਨਿਰੰਜਨ ਪਾਵੋ।
ਜੇ ਗੁਰੂ ਦੀ ਕਿਰਪਾ ਹੋ ਜਾਵੇ ਫਿਰ ਰੱਬ ਦੀ ਪ੍ਰਾਪਤੀ ਹੁੰਦੀ ਹੈ, ਫਿਰ ਮਾਲਕ ਤੱਕ ਪਹੁੰਚਿਆ ਜਾ ਸਕਦਾ ਹੈ। ਤਨ ਮਨ ਅਰਪਉ ਪੂਜ ਚੜਾਵੋ ਗੁਰ ਪ੍ਰਸਾਦ ਨਿਰੰਜਨ ਪਾਵੋ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਹੀ ਆਪਣੇ ਮਾਲਕ ਦੀ ਪ੍ਰਾਪਤੀ ਹੈ, ਉਹ ਤੋਂ ਬਿਨਾਂ ਕੋਈ ਢੰਗ ਨਹੀਂ। ਇੱਥੇ ਸਤਿਗੁਰੂ ਜੀ ਕਹਿੰਦੇ ਜਿਹੜਾ ਮਾਲਕ ਇੱਕ ਹੈ, ਜੇ ਉਹਦੇ ਤੱਕ ਪਹੁੰਚਣਾ ਹੈ ਫਿਰ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਤੇ ਹੋਣੀ ਚਾਹੀਦੀ ਹੈ, ਗੁਰੂ ਦੀ ਰਹਿਮਤ ਤੇ ਹੋਣੀ ਚਾਹੀਦੀ ਹੈ। ਭਗਤ ਕਬੀਰ ਸਾਹਿਬ ਮਹਾਰਾਜ ਜੀ ਨੇ ਇਉਂ ਸ਼ਬਦ ਕਹੇ, ਕਹਿੰਦੇ ਜੇ ਕਿਸੇ ਨੇ ਮਾਂ ਅਤੇ ਪਿਓ ਦਾ ਰੁਤਬਾ ਪ੍ਰਾਪਤ ਕਰਨਾ ਹੋਵੇ ਨਾ, ਫਿਰ ਚੇਤੇ ਰੱਖਣਾ, ਮਾਂ ਅਤੇ ਪਿਓ ਦਾ ਰੁਤਬਾ ਔਲਾਦ ਦੀ ਪੈਦਾਇਸ਼ ਤੋਂ ਬਿਨਾਂ ਨਹੀਂ ਹੁੰਦਾ। ਜੇ ਔਲਾਦ ਪੈਦਾ ਹੋਵੇ ਤਾਂ ਹੀ ਉਹ ਪਤੀ ਪਤਨੀ ਮਾਂ ਅਤੇ ਪਿਓ ਦਾ ਦਰਜਾ ਪ੍ਰਾਪਤ ਕਰਦੇ ਨੇ। ਜੇ ਔਲਾਦ ਹੀ ਨਾ ਹੋਵੇ ਤੇ ਮਾਂ ਪਿਓ ਵੀ ਨਹੀਂ ਬਣ ਸਕਦੇ। ਹੁਣ ਭਗਤ ਕਬੀਰ ਸਾਹਿਬ ਮਹਾਰਾਜ ਜੀ ਨੇ ਉੱਥੇ ਉਦਾਹਰਨਾਂ ਦਿੱਤੀਆਂ, ਕਹਿੰਦੇ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਨਾ ਕੈਸੇ ਕੱਪੜੇ ਧੋਈ। ਪਾਣੀ ਨਾ ਹੋਵੇ, ਸਾਡੇ ਕੋਲ ਪਾਊਡਰ ਵਧੀਆ ਹੋਵੇ, ਮਸ਼ੀਨ ਵਧੀਆ ਹੋਵੇ, ਪਾਣੀ ਤੋਂ ਬਿਨਾਂ ਕੱਪੜੇ ਕਿਵੇਂ ਧੋਤੇ ਜਾ ਸਕਦੇ ਨੇ? ਬਿੰਬ ਬਿਨਾਂ ਕੈਸੇ ਕੱਪੜੇ ਧੋਈ, ਘੋਰ ਬਿਨਾਂ ਨਾਹੀ ਅਸਵਾਰ। ਜੇ ਘੋੜਾ ਨਾ ਹੋਵੇ ਤੇ ਘੋੜ ਸਵਾਰ ਕਿਵੇਂ ਅਖਵਾਇਆ ਜਾ ਸਕਦਾ? ਆ ਤਿੰਨ ਉਦਾਹਰਨਾਂ ਦੇ ਕੇ ਭਗਤ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਸਾਧੂ ਬਿਨ ਨਾਹੀ ਦਰਬਾਰ, ਗੁਰੂ ਤੋਂ ਬਿਨਾਂ ਆਪਣੇ ਮਾਲਕ ਦੇ ਦਰਬਾਰ ਤੱਕ ਦੀ ਪਹੁੰਚ ਨਹੀਂ ਹੋ ਸਕਦੀ। ਹੁਣ ਇੰਨੇ ਪ੍ਰਮਾਣ ਮੇਰੇ ਸਤਿਗੁਰੂ ਜੀ ਨੇ ਬਾਣੀ ਵਿੱਚ ਸਾਨੂੰ ਦਿੱਤੇ ਨੇ। ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਕਿਰਪਾ ਤੋਂ ਬਿਨਾਂ ਲੱਖਾਂ ਯਤਨ ਕਰ ਲੈ, ਆਪਣੇ ਮਾਲਕ ਤੱਕ ਪਹੁੰਚ ਨਹੀਂ ਸਕਦਾ। ਜੇ ਗੁਰੂ ਦੀ ਕਿਰਪਾ ਹੋਵੇਗੀ ਤਾਂ ਰੱਬ ਤੱਕ ਪਹੁੰਚ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਇਤਿਹਾਸ ਹੈ, ਔਰ ਪਾਵਨ ਇਤਿਹਾਸ ਦੇ ਵਿੱਚ ਭਾਈ ਮਨਸੁਖ ਜਿਹੜਾ ਸ਼੍ਰੀ ਲੰਕਾ ਦੀ ਧਰਤੀ ਦੇ ਉੱਪਰ ਸਿੰਗਲਾ ਦੀਪ ਦੇ ਵਿੱਚ ਪਹੁੰਚਿਆ, ਸਿੰਗਲਾ ਦੀਪ ਦੇ ਵਿੱਚ ਪਹੁੰਚਿਆ ਰਾਜੇ ਸ਼ਿਵਨਾਭ ਨੇ ਉਦੋਂ ਆਪਣੀ ਪਰਜਾ ਨੂੰ ਹੁਕਮ ਕੀਤਾ ਕਿ ਤੁਸੀਂ ਸਾਰਿਆਂ ਨੇ ਇਕਾਦਸ਼ੀ ਦਾ ਵਰਤ ਰੱਖਣਾ ਹੈ, ਭੁੱਖੇ ਰਹਿਣਾ ਔਰ ਪੂਜਾ ਅਰਚਨਾ ਕਰਨੀ ਹੈ। ਇਹ ਸਾਰਾ ਹੁਕਮ ਉਹਨੇ ਆਪਣੀ ਪਰਜਾ ਨੂੰ ਕੀਤਾ। ਭਾਈ ਮਨਸੁਖ ਵਪਾਰੀ ਹੈ, ਸਿੰਗਲਾ ਦੀਪ ਦੇ ਵਿੱਚ ਵਪਾਰ ਕਰਨ ਪਹੁੰਚਿਆ।
ਰਾਜੇ ਦਾ ਹੁਕਮ ਹੋ ਗਿਆ ਕਿ ਸਾਰਿਆਂ ਨੇ ਭੁੱਖੇ ਰਹਿਣਾ, ਪਰ ਭਾਈ ਮਨਸੁਖ ਦਾ ਇਹ ਨਿਤਨੇਮ ਹੈ, ਉਹ ਆਪਣੇ ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਅੰਮ੍ਰਿਤ ਵੇਲੇ ਇਸ਼ਨਾਨ ਕਰਦਾ ਹੈ, ਇਸ਼ਨਾਨ ਕਰਕੇ ਗੁਰੂ ਦੀ ਬਾਣੀ ਦਾ ਜਾਪ ਕਰਕੇ ਕੜਾਹ ਪ੍ਰਸ਼ਾਦ ਦੀ ਤੇ ਦੇਗ ਤਿਆਰ ਕਰਕੇ ਆਪਣੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਸੋਧਦਾ। ਫਿਰ ਉਹ ਕੜਾਹ ਪ੍ਰਸ਼ਾਦ ਨੇੜੇ ਤੇੜੇ ਦੇ ਜਿੰਨੇ ਵੀ ਪਿਆਰੇ ਨੇ ਸਾਰਿਆਂ ਵਿੱਚ ਵਰਤਾਉਂਦਾ। ਉਹਨੇ ਉਦਣ ਵੀ ਇਹ ਕੰਮ ਕੀਤਾ। ਹੁਣ ਰਾਜੇ ਕੋਲ ਸ਼ਿਕਾਇਤ ਪਹੁੰਚ ਗਈ ਵੀ ਇਹ ਵਪਾਰੀ ਆਇਆ, ਤੇਰੇ ਹੁਕਮ ਦਾ ਪਾਬੰਦ ਨਹੀਂ, ਇਹ ਤੂੰ ਲੰਗਰ ਤੇ ਰੋਕ ਲਗਾਈ ਹੈ, ਇਹ ਛਕਾਉਣ ਦੀ ਗੱਲ ਕਰਦਾ ਹੈ, ਇਹ ਸਾਡੇ ਵਰਗੇ ਅਨੇਕਾਂ ਕਰਮ ਵੀ ਨਹੀਂ ਕਰਦਾ। ਰਾਜੇ ਸ਼ਿਵਨਾਭ ਨੇ ਆਪਣੀ ਕਚਹਿਰੀ ਵਿੱਚ ਬੁਲਾਇਆ, ਪੁੱਛਿਆ ਕਿ ਹੇ ਭਾਈ, ਤੂੰ ਇਹ ਕਰਮ ਕਿਉਂ ਕੀਤਾ ਹੈ? ਭਾਈ ਮਨਸੁਖ ਨੇ ਉੱਥੇ ਜਵਾਬ ਬੜਾ ਪਿਆਰਾ ਦਿੱਤਾ, ਕਹਿੰਦੇ ਹੇ ਰਾਜੇ ਸ਼ਿਵਨਾਭ, ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਮੇਰੇ ਗੁਰੂ ਨਾਨਕ ਦੀ ਇਹੀ ਸਿੱਖਿਆ ਹੈ ਕਿ ਦੁਨੀਆ ਦੇ ਵਿੱਚ ਆਪਣੇ ਮਾਲਕ ਪਰਮੇਸ਼ਰ ਦੀ ਬੰਦਗੀ ਕਰਦੇ ਹੋਏ ਭੋਜਨ ਛਕਾਉਣਾ, ਕਿਸੇ ਲੋੜਵੰਦ ਦੀ ਮਦਦ ਕਰਨਾ, ਮੇਰੇ ਗੁਰੂ ਦਾ ਹੁਕਮ ਹੈ। ਮੈਂ ਆਪਣੇ ਗੁਰੂ ਨਾਨਕ ਦੇ ਬਚਨਾਂ ਦਾ ਪਾਬੰਦ ਹਾਂ, ਮੈਂ ਕਿਸੇ ਹੋਰ ਦਾ ਹੁਕਮ ਨਹੀਂ ਮੰਨਦਾ। ਰਾਜੇ ਸ਼ਿਵਨਾਭ ਨੇ ਕਿਹਾ ਵੀ ਤੂੰ ਆਹ ਕਰਮ ਨਹੀਂ ਕਰਦਾ ਕਿਉਂਕਿ ਤੂੰ ਹੈ ਤੇ ਹਿੰਦੂ, ਪਰ ਤੂੰ ਬਾਹਰੀ ਤੌਰ ਤੇ ਸਾਡੇ ਵਰਗੇ ਕਰਮ ਕਿਉਂ ਨਹੀਂ ਕਰਦਾ? ਉੱਥੇ ਫਿਰ ਰਾਜੇ ਸ਼ਿਵਨਾਭ ਦੇ ਕੋਲ ਭਾਈ ਮਨਸੁਖ ਨੇ ਜਿਹੜਾ ਜਵਾਬ ਦਿੱਤਾ ਹੈ, ਉਹ ਕਹਿੰਦਾ ਹੇ ਰਾਜੇ ਸ਼ਿਵਨਾਭ, ਇਸ ਧਰਤੀ ਨੂੰ ਇੱਕ ਰੁੱਖ ਜਾਣ, ਇਹ ਧਰਤੀ, ਇਹ ਜਗਤ ਇੱਕ ਵੱਡਾ ਰੁੱਖ ਹੈ। ਇਸ ਰੁੱਖ ਦੀ ਟੀਸੀ ਦੇ ਉੱਪਰ, ਸਿਰੇ ਦੇ ਉੱਪਰ ਮੁਕਤੀ ਦਾ ਫਲ ਲੱਗਿਆ ਹੈ। ਕਹਿੰਦੇ ਹੁਣ ਉਸ ਮੁਕਤੀ ਦੇ ਫਲ ਨੂੰ ਪ੍ਰਾਪਤ ਕਰਨ ਦੇ ਦੋ ਤਰੀਕੇ ਨੇ, ਜਿਹੜੇ ਕਿ ਰੱਬ ਦੀ ਬੰਦਗੀ ਕਰਨ ਵਾਲਿਆਂ ਨੇ ਕਈ ਗ੍ਰੰਥਾਂ ਵਿੱਚ ਬਿਆਨ ਕੀਤੇ। ਭਾਈ ਮਨਸੁਖ ਕਹਿੰਦਾ ਉਸ ਮੁਕਤੀ ਦੇ ਫਲ ਤੱਕ ਪਹੁੰਚਣ ਦੇ ਦੋ ਤਰੀਕੇ ਨੇ, ਇੱਕ ਪੰਛੀ ਦੀ ਤਰ੍ਹਾਂ ਉੱਡ ਕੇ ਪਹੁੰਚ ਜਾਣਾ, ਇੱਕ ਕੀੜੀ ਦੀ ਤਰ੍ਹਾਂ ਰੁੱਖ ਦੇ ਉੱਪਰ ਰੇਂਗਦੇ ਹੋਏ ਜਾਣਾ। ਭਾਈ ਮਨਸੁਖ ਕਹਿੰਦਾ ਮੇਰੇ ਗੁਰੂ ਨਾਨਕ ਨੇ ਮੈਨੂੰ ਤਰੀਕਾ ਸਮਝਾਇਆ, ਉਸ ਮੁਕਤੀ ਦੇ ਫਲ ਤੱਕ ਪਹੁੰਚਣ ਦੇ ਲਈ ਕੀੜੀ ਦੇ ਵਾਂਗ ਰੇਂਗਦੇ ਹੋਏ ਜਾਣ ਦੀ ਬਜਾਏ ਪੰਛੀ ਦੇ ਵਾਂਗ ਉੱਡ ਕੇ ਜਲਦੀ ਪਹੁੰਚਿਆ ਜਾ ਸਕਦਾ ਹੈ। ਮੇਰੇ ਗੁਰੂ ਨਾਨਕ ਦਾ ਮਾਰਗ ਪੰਛੀ ਵਾਲਾ ਹੈ।
ਮੈਂ ਆਪਣੇ ਗੁਰੂ ਨਾਨਕ ਦੀ ਸਿੱਖਿਆ ਦਾ ਧਾਰਨੀ ਆ। ਉਸ ਮੁਕਤੀ ਦੇ ਫਲ ਤੱਕ ਪਹੁੰਚਣ ਦੇ ਲਈ ਤੇ ਇੱਕ ਪੰਛੀ ਦੀ ਤਾਕਤ ਵੱਧ ਹੈ, ਕੀੜੀ ਤੇ ਮਸਾਂ ਤੁਰਦੀ ਆ, ਹੌਲੀ ਹੌਲੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੋਈ ਉੱਥੇ ਤੱਕ ਪਹੁੰਚੇ ਨਾ ਪਹੁੰਚੇ ਵੱਖਰੀ ਗੱਲ, ਪਰ ਪੰਛੀ ਤੇ ਪਹੁੰਚ ਜਾਂਦਾ। ਇਸ ਕਰਕੇ ਮੈਂ ਆਪਣੇ ਗੁਰੂ ਦੇ ਬਚਨਾਂ ਦਾ ਪਾਬੰਦ ਹਾਂ। ਆ ਸਿੱਖਿਆ ਮੇਰੇ ਸਤਿਗੁਰੂ ਜੀ ਨੇ ਦਿੱਤੀ, ਪੁੱਤ ਤੂੰ ਗੁਰੂ ਨਾਨਕ ਦੇ ਮਾਰਗ ਦਾ ਪੰਧੀ ਬਣ, ਤੈਨੂੰ ਅਨੇਕਾਂ ਕਰਮ ਕਾਂਡ ਕਰਨ ਦੀ ਲੋੜ ਨਹੀਂ, ਤੂੰ ਆਪਣੇ ਮਾਲਕ ਦੀ ਬਾਣੀ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰ। ਬਸ ਇੱਕੋ ਕੰਮ ਕਰਨਾ ਪੈਣਾ, ਤੈਨੂੰ ਰੱਬ ਲੱਭਣ ਦੀ ਲੋੜ ਨਹੀਂ। ਜਿਵੇਂ ਭਾਈ ਗੁਰਦਾਸ ਜੀ ਨੇ ਕੁਝ ਉਦਾਹਰਨਾਂ ਦਿੱਤੀਆਂ, ਕਹਿੰਦੇ ਫੁੱਲ ਨੂੰ ਆਪਣੇ ਅੰਦਰ ਸੁਗੰਧੀ ਪੈਦਾ ਕਰਨ ਦੀ ਲੋੜ ਹੈ, ਫੁੱਲ ਨੂੰ ਆਪਣੇ ਅੰਦਰ ਸੁਗੰਧੀ ਪੈਦਾ ਕਰਨ ਦੀ ਲੋੜ ਹੈ, ਭੌਰੇ ਆਪਣੇ ਆਪ ਹੀ ਚੱਲ ਕੇ ਪਹੁੰਚ ਜਾਂਦੇ ਨੇ। ਕਹਿੰਦੇ ਬੰਦਿਆ ਤੂੰ ਆਪਣੇ ਅੰਦਰ ਰੱਬ ਦੇ ਨਾਮ ਦੀ ਸੁਗੰਧੀ ਤੇ ਪੈਦਾ ਕਰ, ਰੱਬ ਨੂੰ ਲੱਭਣ ਦੀ ਲੋੜ ਨਹੀਂ, ਰੱਬ ਤੇਰੇ ਅੰਦਰ ਹੀ ਪਹੁੰਚੇਗਾ, ਉਹਦੇ ਪਿੱਛੇ ਭਟਕਣ ਦੀ ਲੋੜ ਨਹੀਂ। ਉਹ ਮਾਲਕ ਪਰਮੇਸ਼ਰ ਤੇਰੇ ਤੱਕ ਆਪਣੇ ਆਪ ਹੀ ਪਹੁੰਚ ਕਰ ਜਾਵੇਗਾ। ਬਸ ਤੂੰ ਆਪਣੇ ਅੰਦਰ ਸ਼ੁਭ ਗੁਣਾਂ ਦੀ, ਆਪਣੇ ਅੰਦਰ ਚੰਗੇ ਗੁਣਾਂ ਦੀ, ਆਪਣੇ ਅੰਦਰ ਮਾਲਕ ਦੇ ਨਾਮ ਦੀ ਸੁਗੰਧੀ ਤੇ ਪੈਦਾ ਕਰਕੇ ਵੇਖ। ਹੁਣ ਤੁਸੀਂ ਧਿਆਨ ਮਾਰ ਕੇ ਵੇਖ ਲਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਨੇਕਾਂ ਪਿਆਰਿਆਂ ਕੋਲ ਪਹੁੰਚੇ। ਕਿਉਂ ਪਹੁੰਚੇ ਬਈ? ਕਿਤੇ ਬਨਾਰਸ ਦੀ ਧਰਤੀ ਤੇ ਕਬੀਰ ਸਾਹਿਬ ਕੋਲ ਜਾ ਕੇ ਬਹਿ ਗਏ, ਕਿਤੇ ਭਗਤ ਰਵਿਦਾਸ ਜੀ ਦੇ ਕੋਲ ਬਹਿ ਗਏ, ਕਿਤੇ ਭਗਤ ਧੰਨਾ ਜੀ ਦੇ ਕੋਲ ਪਹੁੰਚ ਗਏ, ਕਿਤੇ ਭਗਤ ਨਾਮਦੇਵ ਜੀ ਦੇ ਕੋਲ ਪਹੁੰਚ ਗਏ, ਕਦੇ ਭਗਤ ਪੀਪਾ ਜੀ ਦੇ ਕੋਲ, ਕਿਤੇ ਬਾਬਾ ਫਰੀਦ ਸਾਹਿਬ ਜੀ ਦੇ ਕੋਲ। ਇੰਨੀ ਇੰਨੀ ਦੂਰ ਯਾਤਰਾਵਾਂ ਕਰਕੇ ਗੁਰੂ ਨਾਨਕ ਸਾਹਿਬ ਜੀ ਕਿਉਂ ਪਹੁੰਚੇ? ਉਹਦਾ ਬਹੁਤ ਵੱਡਾ ਕਾਰਨ ਹੈ, ਕਿਉਂਕਿ ਇਹਨਾਂ ਪਿਆਰਿਆਂ ਦੇ ਕੋਲ ਰੱਬ ਦੇ ਨਾਮ ਦੀ ਸੁਗੰਧੀ ਸੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਪਹੁੰਚ ਗਏ, ਗੁਰੂ ਨਾਨਕ ਸਾਹਿਬ ਜੀ ਦੇ ਕੋਲ ਨਹੀਂ ਉਹ ਆਏ, ਕਿਉਂਕਿ ਉਹਨਾਂ ਦੇ ਅੰਦਰ ਰੱਬੀ ਪਿਆਰ ਸੀ। ਸਾਹਿਬ ਜੀ ਨੇ ਆਪਣੇ ਜੀਵਨ ਵਿੱਚ ਉਹਨਾਂ ਪਿਆਰਿਆਂ ਕੋਲ ਪਹੁੰਚ ਕੀਤੀ। ਵਡੱਪਣ ਹੈ। ਸਤਿਗੁਰੂ ਜੀ ਕਹਿੰਦੇ ਸਿੱਖਾ ਤੂੰ ਆਪਣੇ ਅੰਦਰ ਨਾਮ ਦੀ ਸੁਗੰਧੀ, ਗੁਣਾਂ ਦੀ ਸੁਗੰਧੀ ਤੇ ਪੈਦਾ ਕਰ, ਗੁਰੂ ਨਾਨਕ ਪਿਆਰਾ ਤੇਰੇ ਕੋਲ ਆਪਣੇ ਆਪ ਪਹੁੰਚੇਗਾ, ਰੱਬ ਤੇਰੇ ਕੋਲ ਆਪਣੇ ਆਪ ਪਹੁੰਚੇਗਾ। ਬਸ ਇੱਕੋ ਗੱਲ ਨੂੰ ਧਿਆਨ ਵਿੱਚ ਰੱਖ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਦੁਆਰਾ ਹੀ ਉਸ ਮਾਲਕ ਤੱਕ ਪਹੁੰਚ ਕੀਤੀ ਜਾ ਸਕਦੀ। ਇੱਥੇ ਦੋ ਡੰਡੀਆਂ ਨਾਲ ਪਾਈਆਂ ਗਈਆਂ ਗੁਰ ਪ੍ਰਸਾਦ।
ਬੜਾ ਧਿਆਨ ਦੇਣ ਯੋਗ ਇਹ ਸ਼ਬਦ ਹੈ, ਇੱਕ ਇੱਕ ਲਿਖਤ, ਕਿਉਂਕਿ ਬਹੁਤਾਤ ਅੱਜ ਬਾਣੀ ਦੇ ਗ੍ਰੰਥ ਛਪਦੇ ਨੇ। ਸ਼ਰਾਰਤੀ ਲੋਕਾਂ ਨੇ ਗੁਰਪ੍ਰਸਾਦ ਦੀਆਂ ਪਿਛਲੀਆਂ ਦੋ ਡੰਡੀਆਂ ਉਡਾ ਦਿੱਤੀਆਂ। ਕਿਉਂ? ਕਿ ਅਸੀਂ ਇਹ ਕਹਿ ਸਕੀਏ ਵੀ ਮੂਲ ਮੰਤਰ ਜਿਹੜਾ ਹੈ ਉਹ ਨਾਨਕ ਹੋਸੀ ਭੀ ਤੱਕ ਹੈ। ਇਸ ਗੱਲ ਨੂੰ ਸਮਝਣਾ, ਇੱਥੇ ਆ ਕੇ ਮੂਲ ਮੰਤਰ ਦੀ ਸੰਪੂਰਨਤਾ ਹੈ ਔਰ ਵੱਡਾ ਪ੍ਰਮਾਣ ਇਹ ਵੀ ਤੇਤੀ ਵਾਰੀ ਸਾਨੂੰ ਮਿਲਦਾ। ਕਈ ਵਾਰੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਪ੍ਰਮਾਣ ਦਿੱਤਾ ਜਾਂਦਾ ਜੀ, ਉਹਨਾਂ ਨੇ ਦੇਖੋ ਵਿਆਖਿਆ ਕੀਤੀ ਹੈ। ਭਾਈ ਗੁਰਦਾਸ ਜੀ ਬਾਅਦ ਵਿੱਚ ਨੇ, ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ, ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਉਸ ਤੋਂ ਬਾਅਦ ਨੇ ਦੂਜੇ ਨੰਬਰ ਤੇ। ਹੁਣ ਸਤਿਗੁਰੂ ਜੀ ਨੇ ਇੱਥੇ ਪ੍ਰਮਾਣ ਦਿੱਤਾ, ਨਾਲ ਦੋ ਡੰਡੀਆਂ ਪਾ ਕੇ ਸੰਪੂਰਨਤਾ ਕਰਤੀ। ਇਹ ਦੋ ਡੰਡੀਆਂ ਇਹ ਤੋਂ ਪਹਿਲਾਂ ਕਿਤੇ ਵੀ ਨਹੀਂ। ਉਸ ਤੋਂ ਬਾਅਦ ਧਿਆਨ ਦੇਣਾ, ਜਪ ਸ਼ਬਦ। ਹੁਣ ਲਿਖਤ ਨੂੰ ਕਿਤੇ ਵੇਖਿਓ, ਗੁਰਪ੍ਰਸਾਦ ਦੇ ਨਾਲ ਦੋ ਡੰਡੀਆਂ ਪਾ ਕੇ ਉਹਨੂੰ ਵੱਖਰਾ ਕੀਤਾ, ਫਿਰ ਉਸ ਤੋਂ ਬਾਅਦ ਫਿਰ ਦੋ ਡੰਡੀਆਂ ਪਾਈਆਂ ਗਈਆਂ, ਫਿਰ ਜੱਜਾ ਪੱਪੇ ਨੂੰ ਔਂਕੜ, ਫਿਰ ਦੋ ਡੰਡੀਆਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਹ ਸ਼ਬਦ ਜਿਹੜਾ ਹੈ ਤੁਹਾਨੂੰ ਇੱਕੋ ਵਾਰ ਮਿਲੇਗਾ ਸਿਰਲੇਖ ਦੇ ਵਿੱਚ, ਹੋਰ ਕਿਤੇ ਨਹੀਂ ਮਿਲੇਗਾ। ਜਿਵੇਂ ਆਪਾਂ ਕਈ ਵਾਰੀ ਕੁਝ ਚੀਜ਼ਾਂ ਲਿਖੀਆਂ ਵੇਖਾਂਗੇ, ਕੋਈ ਕਿਤਾਬ ਲਿਖੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਪੰਕਤੀ ਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਹੋਵੇ, ਉਹਦੇ ਉੱਪਰ ਡਬਲ ਕੌਮੇ ਪਾ ਕੇ ਨਾ ਉਹ ਦਿਖਾਇਆ ਜਾਂਦਾ ਵੀ ਆਹ ਪੰਕਤੀ ਇਸ ਲਾਈਨ ਦੇ ਵਿੱਚੋਂ ਧਿਆਨ ਵਾਲੀ ਹੈ, ਵੀ ਇਹਦੇ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ, ਉਹਨੂੰ ਅੰਡਰਲਾਈਨ ਕੀਤਾ ਜਾਂਦਾ, ਬਰੈਕਟ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਸਤਿਗੁਰੂ ਜੀ ਨੇ ਆਰੰਭਤਾ ਦੇ ਵਿੱਚ ਹੀ ਮੂਲ ਮੰਤਰ ਬਖਸ਼ਿਸ਼ ਕਰਨ ਤੋਂ ਬਾਅਦ ਸਾਡਾ ਧਿਆਨ ਜਪ ਦੇ ਵੱਲ ਦਵਾਇਆ। ਹੁਣ ਜਪ ਦੀ ਲਿਖਤ ਵੀ ਵਿਸ਼ੇਸ਼ ਤੌਰ ਤੇ ਬੜੀ ਵੱਡੀ ਮਹਾਨਤਾ ਰੱਖਦੀ ਹੈ, ਕਿਉਂਕਿ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਾਣੀਆਂ ਬਹੁਤ ਨੇ, ਪਰ ਏਦਾਂ ਸ਼ਬਦ ਕਿਤੇ ਵੀ ਨਹੀਂ ਲਿਖਿਆ ਮਿਲੇਗਾ। ਤੁਸੀਂ ਸੁਖਮਨੀ ਸਾਹਿਬ ਪੜ੍ਹਦੇ ਹੋ, ਉੱਥੇ ਵੀ ਇਹ ਡੰਡੀਆਂ ਨਹੀਂ ਆਉਣਗੀਆਂ। ਤੁਸੀਂ ਆਸਾ ਦੀ ਵਾਰ ਪੜ੍ਹਦੇ ਹੋ, ਉੱਥੇ ਵੀ ਇਹ ਡੰਡੀਆਂ ਨਹੀਂ ਆਉਣਗੀਆਂ। ਤੁਸੀਂ ਥਿੱਤੀ ਗੌੜੀ ਪੜ੍ਹਦੇ ਹੋ, ਉੱਥੇ ਵੀ ਨਹੀਂ ਇਹ ਡੰਡੀਆਂ ਆਉਣਗੇ। ਬਾਵਨ ਅੱਖਰੀ ਪੜ੍ਹਦੇ ਹੋ, ਉੱਥੇ ਵੀ ਨਹੀਂ ਆਉਣਗੇ। ਅਲਾਹਣੀਆਂ ਪੜ੍ਹਦੇ ਹੋ, ਉੱਥੇ ਵੀ ਨਹੀਂ ਆਉਣਗੀਆਂ। ਲਾਵਾਂ ਪੜ੍ਹਦੇ ਹੋ, ਉੱਥੇ ਵੀ ਨਹੀਂ ਆਉਣਗੀਆਂ। ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹੋ, ਉੱਥੇ ਵੀ ਨਹੀਂ ਇਹ ਆਉਣਗੀਆਂ। ਪਰ ਇੱਥੇ ਖਾਸ ਹੈ, ਇੱਥੇ ਆਰੰਭਤਾ ਦੇ ਵਿੱਚ ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਲਿਖਤ ਦਿੱਤੀ ਹੈ ਨਾ, ਦੋ ਡੰਡੀਆਂ ਪਹਿਲਾਂ ਪਾ ਕੇ ਫਿਰ ਜੱਜਾ ਪੱਪੇ ਨੂੰ ਔਂਕੜ ਜਪ, ਫਿਰ ਦੋ ਡੰਡੀਆਂ ਪਾ ਕੇ ਇੱਥੇ ਸੰਪੂਰਨਤਾ ਕਰ ਦਿੱਤੀ। ਸਾਨੂੰ ਦੱਸਿਆ ਆਹ ਸ਼ਬਦ ਜਿਹੜਾ ਹੈ ਨਾ, ਇਹਦੇ ਵੱਲ ਖਾਸ ਧਿਆਨ ਦੇ, ਕਿਉਂਕਿ ਇਹ ਜਪ ਬਾਣੀ ਦਾ ਨਾਮ, ਬਾਣੀ ਦਾ ਨਾਮ ਜਪ ਹੈ, ਪਰ ਆਪਾਂ ਸਤਿਕਾਰ ਦੇ ਲਈ ਜੀ ਸ਼ਬਦ ਅਤੇ ਸਾਹਿਬ ਸ਼ਬਦ ਆਪਣੇ ਕੋਲੋਂ ਲਾਉਂਦੇ ਹਾਂ। ਬਾਣੀ ਦਾ ਅਸਲ ਨਾਮ ਕੀ ਹੈ ਜੀ? ਜਪ। ਪਰ ਅਸੀਂ ਜਪ ਜੀ ਸਾਹਿਬ ਕਹਿੰਦੇ ਹਾਂ ਕਿਉਂਕਿ ਅਸੀਂ ਸਤਿਕਾਰ ਦੇ ਤੌਰ ਤੇ ਵਰਤਿਆ। ਹੁਣ ਜੇ ਕੱਲ੍ਹ ਨੂੰ ਬੰਦਾ ਕਹੇ ਦੇਖੋ ਜੀ ਸਾਰੀ ਜਪੁ ਜੀ ਸਾਹਿਬ ਕਹਿੰਦੇ ਨੇ ਵੀ ਇਹ ਇੱਥੇ ਵੀ ਲਿਖਿਆ ਹੋਣਾ ਚਾਹੀਦਾ, ਕੱਲ੍ਹ ਨੂੰ ਕੋਈ ਲਿਖ ਦਵੇ, ਇੱਥੇ ਉਹਦੀ ਮੂਰਖਤਾ ਹੋਵੇਗੀ ਨਾ ਵੀ ਹੁਣ ਜੇ ਸਾਰੀ ਜਪੁ ਜੀ ਸਾਹਿਬ ਕਹਿਣ ਲੱਗ ਪਏ, ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਆਪਣੇ ਵੱਲੋਂ ਇਹ ਐਡ ਕਰਵਾ ਦੇਵਾਂ। ਹੁਣ ਅੱਜ ਵੀ ਤੁਸੀਂ ਵੇਖੋ ਇਹ ਅਨੇਕਾਂ ਤਰ੍ਹਾਂ ਬਹੁਤ ਗੱਲਾਂ ਧਿਆਨ ਵਾਲੀਆਂ, ਜਿਵੇਂ ਸੁਖਮਨੀ ਸਾਹਿਬ ਜੀ ਦੀ ਬਾਣੀ ਚੌਵੀ ਅਸ਼ਟਪਦੀਆਂ ਤੇ ਚੌਵੀ ਸ਼ਲੋਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ, ਗੁਰੂ ਅਰਜਨ ਸਾਹਿਬ ਜੀ ਨੇ ਲਿਖੇ। ਪਰ ਅੱਜ ਤੁਸੀਂ ਵੇਖੋਗੇ ਕਈ ਗੁਟਕੇ ਜਿਹੜੇ ਅਨੇਕਾਂ ਡੇਰੇਦਾਰਾਂ ਵੱਲੋਂ ਛਾਪੇ ਗਏ ਔਰ ਉਹ ਗੁਰੂ ਅਰਜਨ ਸਾਹਿਬ ਦੀ ਮਰਿਆਦਾ ਨੂੰ ਮੁੱਖ ਨਹੀਂ ਰੱਖਦੇ, ਉਹ ਆਪਣੇ ਡੇਰੇ ਦੀ ਮਰਿਆਦਾ ਨੂੰ ਮੁੱਖ ਰੱਖਦੇ ਨੇ। ਕਹਿੰਦੇ ਜੀ ਸਾਡੇ ਡੇਰੇ ਦੀ ਮਰਿਆਦਾ ਅਨੁਸਾਰ ਸੁਖਮਨੀ ਸਾਹਿਬ ਦੀ ਬਾਣੀ। ਉੱਥੇ ਫਿਰ ਕੀ ਲਿਖਿਆ ਹੋਵੇਗਾ? ਸ਼ਲੋਕ ਸਮਾਪਤ ਹੁੰਦਾ, ਅਸ਼ਟਪਦੀ ਸਮਾਪਤ ਹੋਈ, ਫਿਰ ਕਹਿੰਦੇ ਜੀ ਸਤਿਨਾਮ ਵਾਹਿਗੁਰੂ। ਉਸ ਤੋਂ ਬਾਅਦ ਅਗਲਾ ਸ਼ਲੋਕ ਸ਼ੁਰੂ ਕਰਨਾ, ਫਿਰ ਉਹਦੀ ਸਮਾਪਤੀ, ਫਿਰ ਸਤਿਨਾਮ। ਇਹ ਐਡ ਅਸੀਂ ਕੀਤੇ ਨੇ, ਸਾਨੂੰ ਕੋਈ ਹੱਕ ਨਹੀਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਆਪਣੇ ਵੱਲੋਂ ਕੁਝ ਜੋੜੀਏ। ਜੋ ਲਿਖਤ ਮੇਰੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਿੱਤੀ ਹੈ ਉਹ ਸਾਡੇ ਲਈ ਮੁਬਾਰਕ ਹੈ। ਜਿਹੜੀ ਚੀਜ਼ ਦੁਬਾਰਾ ਰਿਪੀਟ ਕਰਨੀ ਸਤਿਗੁਰੂ ਜੀ ਨੇ ਆਪ ਕੀਤੀ। ਤੁਸੀਂ ਧਿਆਨ ਮਾਰ ਕੇ ਵੇਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਤੋਂ ਪਹਿਲਾਂ ਗੌੜੀ ਬਾਵਨ ਅੱਖਰੀ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ, ਉਹਦੇ ਵਿੱਚ ਇੱਕ ਸ਼ਲੋਕ ਆਰੰਭਤਾ ਦੇ ਵਿੱਚ ਵੀ ਆਉਂਦਾ ਤੇ ਉਹੀ ਸ਼ਲੋਕ ਅਖੀਰ ਤੇ ਵੀ ਆਉਂਦਾ। ਉੱਥੇ ਉਹੀ ਸ਼ਲੋਕ ਅਖੀਰ ਤੇ ਵੀ ਆਉਂਦਾ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਹੁਣ ਇਹ ਸ਼ਲੋਕ ਅਖੀਰ ਤੇ ਵੀ ਆਇਆ, ਪਰ ਨਾਲ ਇਹ ਗੱਲ ਲਿਖੀ ਵੀ ਪੁੱਤ ਇਹਨੂੰ ਛੱਡ ਨਾ ਜਾਵੀਂ, ਨਾਲ ਹਦਾਇਤ ਕੀਤੀ ਥੱਲੇ ਲਿਖ ਕੇ ਇਹ ਸ਼ਲੋਕ ਆਦ ਅੰਤ ਪੜ੍ਹਨਾ।
ਦੱਸਿਆ ਨਾ ਵੀ ਇਹਨੂੰ ਆਦਿ ਵੇਲੇ ਵੀ ਪੜ੍ਹਨਾ ਤੇ ਅੰਤ ਵੇਲੇ ਵੀ ਪੜ੍ਹਨਾ। ਜਿਹੜੀ ਚੀਜ਼ ਰਿਪੀਟ ਕਰਨ ਵਾਲੀ ਸੀ ਸਤਿਗੁਰੂ ਜੀ ਨੇ ਰਿਪੀਟ ਕਰ ਦਿੱਤੀ। ਆ ਤੁਸੀਂ ਜਪੁ ਜੀ ਸਾਹਿਬ ਦਾ ਪਹਿਲਾ ਸ਼ਲੋਕ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਖਮਨੀ ਸਾਹਿਬ ਦੇ ਸਤਾਰਵੀਂ ਅਸ਼ਟਪਦੀ ਤੇ ਆਉਂਦਾ ਸ਼ਲੋਕ ਹੈ। ਇੱਥੇ ਜਪੁ ਜੀ ਸਾਹਿਬ ਦੇ ਵਿੱਚ ਧਿਆਨ ਮਾਰਨਾ, ਸੁਖਮਨੀ ਸਾਹਿਬ ਦੇ ਜਿੰਨੇ ਸ਼ਲੋਕ ਹੋਣਗੇ ਨਾ, ਉਹਨਾਂ ਦੇ ਪਿੱਛੇ ਇੱਕ ਇੱਕ ਲਿਖਿਆ ਹੁੰਦਾ। ਇਹ ਨਹੀਂ ਲਿਖਿਆ ਵੀ ਪਹਿਲਾ ਸ਼ਲੋਕ ਜਿਹੜਾ ਉਹਦੇ ਪਹਿਲਾਂ ਆਦਿ ਗੁਰ ਨਮੇ, ਗੁਰੂ ਜੁਗਾਦ ਗੁਰ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵ ਨਮੇ, ਫਿਰ ਇੱਕ ਲਿਖਿਆ। ਜਦੋਂ ਦੂਜਾ ਸ਼ਲੋਕ ਆਉਂਦਾ ਉੱਥੇ ਵੀ ਇੱਕ ਲਿਖਿਆ। ਭਾਵ ਚੌਵੀ ਸ਼ਲੋਕਾਂ ਦੇ ਮਗਰ ਮਗਰ ਇੱਕ ਇੱਕ ਹੀ ਲਿਖਿਆ। ਅਸੀਂ ਗਿਣਤੀ ਚੌਵੀ ਕਰਦੇ ਹਾਂ, ਪਰ ਚੌਵੀ ਗਿਣਤੀ ਨਹੀਂ ਲਿਖੀ ਸ਼ਲੋਕਾਂ ਦੀ। ਹੁਣ ਇੱਥੇ ਵੀ ਤੁਸੀਂ ਪੜ੍ਹ ਲਵੋ, ਆਰੰਭਤਾ ਦੇ ਵਿੱਚ ਵੇਖੋ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਦੋ ਡੰਡੀਆਂ ਵਿਚਕਾਰ ਇੱਕ, ਫਿਰ ਦੋ ਡੰਡੀਆਂ। ਤੇ ਇਹੀ ਸ਼ਲੋਕ ਤੁਸੀਂ ਅਖੀਰ ਤੇ ਪੜ੍ਹੋਗੇ, ਪਵਨ ਗੁਰੂ ਪਾਣੀ ਪਿਤਾ। ਹੁਣ ਉਹਦੀ ਅਖੀਰਲੀ ਪੰਕਤੀ ਨੂੰ ਜਦੋਂ ਪੜ੍ਹਦੇ ਹਾਂ, ਉੱਥੇ ਵੀ ਇਹੀ ਗੱਲ ਲਿਖੀ ਹੋਵੇਗੀ, ਦੋ ਡੰਡੀਆਂ ਵਿਚਕਾਰ ਇੱਕ, ਫਿਰ ਦੋ ਡੰਡੀਆਂ। ਇਹ ਸੁਚੇਤ ਕੀਤਾ। ਰੋ ਵਿਚਾਰ ਸਤਿਗੁਰੂ ਜੀ ਨੇ ਇੱਥੇ ਜਪ ਸ਼ਬਦ ਦਿੱਤਾ ਹੈ। ਜਪ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਤਿੰਨ ਤਰੀਕਿਆਂ ਦੇ ਨਾਲ ਆਉਂਦਾ ਹੈ। ਜੱਜਾ ਪੱਪੇ ਨੂੰ ਔਂਕੜ, ਜੱਜਾ ਪੱਪੇ ਨੂੰ ਸਿਹਾਰੀ ਤੇ ਜੱਜਾ ਪੱਪਾ ਮੁਕਤਾ। ਹੁਣ ਇਹਨਾਂ ਤਿੰਨਾਂ ਦੇ ਅਰਥ ਇੱਕੋ ਜਿਹੇ ਵੀ ਨੇ ਤੇ ਫਰਕ ਵੀ ਹੈ। ਔਰ ਜਪ ਸ਼ਬਦ ਕਈ ਕਰਮ ਕਾਂਡਾਂ ਦੇ ਨਾਲ ਵੀ ਰਿਲੇਟਿਵ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਜਪ ਸ਼ਬਦ ਬੜਾ ਧਿਆਨ ਵਾਲਾ ਹੈ। ਜਿਵੇਂ ਆਪਾਂ ਪੜ੍ਹਦੇ ਹਾਂ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਨ। ਉੱਥੇ ਵੀ ਜਪ ਸ਼ਬਦ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਭਗਤ ਨਾਮਦੇਵ ਜੀ ਕਹਿੰਦੇ, ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਕਹਿੰਦੇ ਕੀ ਫਾਇਦਾ ਜਪ ਕਰਨ ਦਾ, ਕੀ ਫਾਇਦਾ ਤਪ ਕਰਨ ਦਾ, ਕੀ ਫਾਇਦਾ ਵਰਤ ਆਦਿਕ ਰੱਖਣ ਦਾ, ਜੇ ਤੇਰੇ ਅੰਦਰ ਰੱਬ ਦੀ ਪ੍ਰੀਤ ਤੋਂ ਬਿਨਾਂ ਕਿਸੇ ਹੋਰ ਦਾ ਵੀ ਪਿਆਰ ਹੈ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਪੜ੍ਹਦੇ ਹਾਂ ਤੇ ਅਨੇਕਾਂ ਤਰ੍ਹਾਂ ਦੀ ਪੱਥਰਾਂ ਦੀ ਪੂਜਾ ਵੀ ਕਰਦੇ ਹਾਂ, ਫਿਰ ਕਹਿੰਦੇ ਕੀ ਪਿਆਰ। ਜੇ ਤੂੰ ਕਹੇ ਮੈਂ ਗੁਰੂ ਗੋਬਿੰਦ ਸਿੰਘ ਨੂੰ ਮੰਨਦਾ ਤੇ ਦੂਜੇ ਪਾਸੇ ਠੇਕੇ ਤੇ ਦਾਰੂ ਵੀ ਪੀਂਦਾ ਹੋਵੇਂ, ਫਿਰ ਤੂੰ ਕਾਹਦਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਕੀਤਾ? ਉਹ ਤੇ ਅੰਮ੍ਰਿਤ ਦਾ ਦਾਤਾ, ਤੂੰ ਜ਼ਹਿਰ ਵੰਡਦਾ ਪਿਆ, ਪੀਨਾ ਪਿਆ। ਸਤਿਗੁਰੂ ਜੀ ਕਹਿੰਦੇ ਜਪ ਦਾ ਅਰਥ ਸਮਝ। ਇੱਥੇ ਜਪ ਸ਼ਬਦ ਜਿਹੜਾ ਇਹ ਬੜਾ ਧਿਆਨ ਵਾਲਾ। ਜਪ ਸ਼ਬਦ ਦਾ ਬਹੁਤੇ ਪਿਆਰੇ ਅਰਥ ਕਰਦੇ ਨੇ ਸਿਮਰਨ।
ਵੀ ਜਪ ਦਾ ਅਰਥ ਹੈ ਸਿਮਰਨ ਕਰਨਾ, ਪਰ ਜਪ ਦੀ ਤੇ ਬੜੀ ਵਿਸ਼ੇਸ਼ਤਾ ਹੈ, ਬੜਾ ਧਿਆਨ ਦੇਣ ਯੋਗ ਸ਼ਬਦ ਹੈ। ਔਰ ਬਹੁਤੇ ਪਿਆਰਿਆਂ ਨੇ ਇਹਦੇ ਅਰਥ ਜਿਹੜੇ ਨਾ ਉਹ ਤਿੰਨ ਤਰੀਕਿਆਂ ਦੇ ਕੀਤੇ ਨੇ। ਜਪ ਸ਼ਬਦ ਦੇ ਅਰਥ ਤਿੰਨ ਤਰ੍ਹਾਂ ਦੇ ਨਾਲ ਦੁਨੀਆ ਦੇ ਵਿੱਚ ਵਿਚਾਰੇ ਜਾਂਦੇ। ਇੱਕ ਜਪ, ਬੰਦਾ ਆਪਣੇ ਮੁਖ ਦੇ ਨਾਲ ਕੋਈ ਸ਼ਬਦ ਪੜ੍ਹਦਾ ਪਿਆ, ਪਰ ਕੀ ਪੜ੍ਹਦਾ ਪਿਆ ਨਹੀਂ ਪਤਾ ਲੱਗ ਰਿਹਾ ਨਾਲ ਦੇ ਬੰਦੇ ਨੂੰ ਵੀ ਬੋਲਦਾ ਕੀ ਹੈ, ਪਰ ਉਹਦੇ ਮੂੰਹ ਨੂੰ ਹਿੱਲਦਾ ਵੇਖ ਕੇ ਵੇਖਦਾ ਵੀ ਇਹ ਕੁਝ ਜਪਦਾ ਪਿਆ। ਕੋਈ ਬੰਦਾ ਚੌਂਕੜਾ ਮਾਰ ਕੇ ਬੈਠਾ, ਹੁਣ ਉਹਦਾ ਧਿਆਨ ਜੁੜਿਆ ਹੋਇਆ, ਉਹਦੇ ਬੁੱਲ ਵੀ ਨਹੀਂ ਹਿਲਦੇ, ਬੰਦਾ ਉਹਦੀ ਬਾਹਰਲੀ ਹਾਲਤ ਵੇਖ ਕੇ ਕਹਿੰਦਾ ਕੁਝ ਜਪਦਾ ਪਿਆ। ਹੁਣ ਤੀਜਾ ਸ਼ਬਦ ਹੈ ਬਾਣੀ ਨੂੰ ਪੜ੍ਹਨਾ, ਬੋਲਣਾ, ਸੁਣਾਉਣਾ ਔਰ ਸਮਝਣਾ, ਇਹਨੂੰ ਵੀ ਜਪ ਕਹਿੰਦੇ। ਇਹ ਤਿੰਨ ਤਰੀਕੇ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਮਹਾਨ ਕੋਸ਼ ਦੇ ਵਿੱਚ ਜਪ ਦੇ ਸਾਨੂੰ ਦੱਸੇ ਨੇ। ਇਹਨਾਂ ਜਪ ਦੇ ਸ਼ਬਦਾਂ ਵਿੱਚੋਂ ਅਸੀਂ ਕਿਹੜੇ ਜਪ ਦੇ ਨਾਲ ਜੁੜਨਾ ਹੈ, ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਇਸ ਜਪ ਦੀ ਵਿਚਾਰ ਨੂੰ ਸਾਹਮਣੇ ਰੱਖਣਾ ਵੀ ਜਪ ਦੇ ਅਸਲੀ ਅਰਥ ਕੀ ਨੇ। ਗੁਰੂ ਰਹਿਮਤ ਕਰਨ, ਕਿਉਂਕਿ ਸਮੇਂ ਦੀ ਸਮਾਪਤੀ ਹੈ, ਇਹਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਗੁਰੂ ਦੀ ਵਿਚਾਰ ਨੂੰ ਅੱਗੇ ਤੋਰਾਂਗੇ। ਯਤਨ ਕਰਨਾ ਬਹੁਤ ਮਹਾਨ ਬਾਣੀ ਹੈ। ਜਪ ਦੀ ਸਮਝ ਲੱਗ ਗਈ, ਸਮੁੱਚੀ ਬਾਣੀ ਦੀ ਸਮਝ ਲੱਗ ਜਾਵੇਗੀ। ਇਸ ਕਰਕੇ ਯਤਨ ਕਰਨਾ, ਗੁਰੂ ਚਰਨਾਂ ਵਿੱਚ ਸਮੇਂ ਅਨੁਸਾਰ ਪਹੁੰਚਣਾ। ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।